Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel Indermohan Kirtan tutorial ਵਿੱਚ। ਅੱਜ ਆਪਾਂ ਸ਼ਬਦ ਕਰਾਂਗੇ ਜੀ, ਬਹੁਤ ਹੀ ਪ੍ਰਸਿੱਧ ਸ਼ਬਦ ਹੈ ਜੀ, ਬਹੁਤ ਹੀ ਮਿੱਠਾ ਸ਼ਬਦ ਹੈ। ਆਪ ਜੀ ਨੇ ਪਹਿਲਾਂ ਵੀ ਸਰਵਣ ਕੀਤਾ ਹੋਣਾ। ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਦੀ ਰੀਤ ਹੈ ਜੀ। prabh dori hath tumhare, ਜੀ ਜੰਤ ਤੇਰੇ ਧਾਰੇ, prabh dori hath tumhare। ਆਓ ਜੀ ਪਹਿਲਾਂ ਬੀਬੀਆਂ ਦੇ ਸਕੇਲ ਤੋਂ ਕਰਾਂਗੇ, ਫਿਰ ਮੇਰੇ ਵੀਰਾਂ ਦੇ ਸਕੇਲ ਤੋਂ ਕਰਕੇ ਦਿਖਾਵਾਂਗੇ ਜੀ ਆਪ ਜੀ ਨੂੰ। ਪਹਿਲਾਂ ਸਰਵਣ ਕਰਵਾਵਾਂਗੇ। ਮਾਫੀ ਚਾਹੁੰਦੇ ਹਾਂ ਜੀ, ਕੱਲ੍ਹ ਆਪ ਜੀ ਨੂੰ ਵੀਡੀਓ ਪ੍ਰਾਪਤ ਨਹੀਂ ਹੋਈ, ਕਿਉਂਕਿ ਥੋੜ੍ਹਾ ਸਿਹਤ ਕਰਕੇ, ਸਿਹਤ ਢਿੱਲੀ ਹੋਣ ਕਰਕੇ ਜੀ ਵੀਡੀਓ ਨਹੀਂ ਅਪਲੋਡ ਹੋਈ। ਆਓ ਜੀ ਆਪਾਂ ਪਹਿਲਾਂ ਆਪ ਜੀ ਨੂੰ ਸਾਰਾ ਸਰਵਣ ਕਰਵਾਵਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੀ, ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ, ਬੇਨਤੀ ਹੈਗੀ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਕੋਈ ਵੀ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਤਾਂ ਨੋਟੀਫਿਕੇਸ਼ਨ ਆਪ ਜੀ ਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋਵੇ, ਅਤੇ ਜਿਹੜੇ ਚੈਨਲ ਨਾਲ ਪੁਰਾਣੇ ਜੁੜੇ ਹੋਏ ਹਨ ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣ ਜੀ। ਇਹਦੇ ਵਿੱਚ ਤਾਲ ਕਹਿਰਵਾ ਰਹੇਗੀ ਜੀ। ਪਹਿਲਾਂ ਆਪ ਜੀ ਨੂੰ ਸਰਵਣ ਕਰਵਾਵਾਂਗੇ, ਫਿਰ ਆਪ ਜੀ ਨੂੰ ਸਿਖਾਉਂਦੇ ਹਾਂ। ਧਿਆਨ ਨਾਲ ਵੀਡੀਓ ਨੂੰ ਵੇਖਿਓ। ਬੀਬੀਆਂ ਦਾ ਸਕੇਲ ਹੁੰਦਾ ਹੈ ਸਾ, ਇਹ ਜੀ ਸ਼ਾਰਪ ਹੁੰਦਾ ਹੈ। ਇਹ ਜੀ ਸ਼ਾਰਪ ਥੋੜ੍ਹਾ ਜਿਹਾ ਜ਼ਿਆਦਾ ਨੀਵਾਂ ਸੁਰ ਹੋ ਜਾਂਦਾ ਹੈ ਸ਼ਬਦ ਦੇ ਵਿੱਚ, ਇਸ ਕਰਕੇ ਆਪਾਂ ਨੇ ਇੱਕ ਸਕੇਲ ਚੱਕ ਕੇ ਵਜਾਇਆ ਹੈ। ਇਹ ਸ਼ਾਰਪ ਤੋਂ ਕਰਾਂਗੇ ਆਪਾਂ। Prabh dori hath tumhare, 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 prabh dori hath tumhare।
ਜੀ ਜੰਤੇ ਤੇਰੇ ਧਾਰੇ, ਜੀ ਜੰਤੇ ਤੇਰੇ ਧਾਰੇ, prabh dori hath tumhare, prabh dori hath tumhare, prabh dori hath tumhare। ਸੋਈ ਕਰਾਏ ਜੋ ਤੁਧ ਭਾਵੇ, ਮੋਹਿ ਸਿਆਣਪ ਕਛੂ ਨਾਵੇ। ਸੋਈ ਕਰਾਏ ਜੋ ਤੁਧ ਭਾਵੇ, ਮੋਹਿ ਸਿਆਣਪ ਕਛੂ ਨਾਵੇ। ਹਮ ਬਾਰਕ ਤੋ ਸ਼ਰਣਾਈ, ਪ੍ਰਭ ਆਪੇ ਪੈਜ ਰਖਾਈ। ਜੀ ਜੰਤੇ ਤੇਰੇ ਧਾਰੇ, prabh dori hath tumhare, prabh dori hath tumhare, prabh dori hath tumhare। ਮੇਰਾ ਮਾਤ ਪਿਤਾ ਹਰਿ ਰਾਇਆ, ਮਾਤ ਪਿਤਾ ਹਰਿ ਰਾਇਆ, ਮੇਰਾ ਮਾਤ ਪਿਤਾ ਹਰਿ ਰਾਇਆ, ਮਾਤ ਪਿਤਾ ਹਰਿ ਰਾਇਆ। ਕਰ ਕਿਰਪਾ ਪ੍ਰਤਿਪਾਲਣੀ ਲਾਗਾ, ਕਰੀ ਤੇਰਾ ਕਰਾਇਆ। ਜੀ ਜੰਤੇ ਤੇਰੇ ਧਾਰੇ, prabh dori hath tumhare, prabh dori haath tumhare, prabh dori hath tumhare। ਜੇ ਕਰਾਵੇ ਸੋ ਕਰਣਾ, ਨਾਨਕ ਦਾਸ ਤੇਰੀ ਸ਼ਰਣਾ। ਜੇ ਕਰਾਵੇ ਸੋ ਕਰਣਾ, ਨਾਨਕ ਦਾਸ ਤੇਰੀ ਸ਼ਰਣਾ। ਜੀ ਜੰਤ ਤੇਰੇ ਧਾਰੇ, prabh dori hath tumhare, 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 prabh dori, prabh dori hath tumhare। ਹਾਂਜੀ, ਇੱਦਾਂ ਆਪ ਜੀ ਨੇ ਇਹ ਸਾਰਾ ਹੀ ਸ਼ਬਦ ਕਰ ਲੈਣਾ ਹੈ ਜੀ। ਆਓ ਜੀ ਆਪਾਂ ਹੌਲੀ ਹੌਲੀ ਆਪ ਜੀ ਨੂੰ ਸਿਖਾਉਂਦੇ ਹਾਂ। ਉਸ ਤੋਂ ਬਾਅਦ ਵੀਰਾਂ ਦੇ ਸਕੇਲ ਤੋਂ ਕਰਕੇ ਦਿਖਾਵਾਂਗੇ ਜੀ। ਇਹ ਏ ਸ਼ਾਰਪ ਹੈ, ਜਿਸ ਨੂੰ ਇੱਥੇ ਤੱਕ ਆਵਾਜ਼ ਜਿਨ੍ਹਾਂ ਦੀ ਨਹੀਂ ਜਾਂਦੀ, ਬੀਬੀਆਂ ਦੀ ਇੱਥੇ ਤੱਕ ਆਵਾਜ਼ ਨਹੀਂ ਜਾਂਦੀ, ਕਿਉਂਕਿ ਜਦੋਂ ਆਪਾਂ ਇਹਨੂੰ ਸਾ ਮੰਨ ਲੈਂਦੇ ਹਾਂ ਤਾਂ ਓਬਵੀਅਸਲੀ ਅੰਤਰਾ ਇੱਥੇ ਤੱਕ ਜਾਂਦਾ ਹੈ। ਜਦੋਂ ਅਸੀਂ ਇਹਨੂੰ ਸਾ ਬਣਾਉਂਦੇ ਹਾਂ ਤਾਂ ਇੱਥੇ ਤੱਕ ਜਾਂਦਾ ਹੈ ਅੰਤਰਾ। ਤਾਂ ਜਿਨ੍ਹਾਂ ਤੋਂ ਬੀਬੀਆਂ ਤੋਂ ਇੱਥੇ ਆਵਾਜ਼ ਨਹੀਂ ਜਾਂਦੀ, ਉਹ ਇੱਥੋਂ ਹੀ ਕਰ ਸਕਦੇ ਨੇ। ਇਹ ਇੱਥੋਂ ਜਾ ਰਹੀ ਹੈ, ਦੇਖੋ ਨੀਵਾਂ ਜਾ ਰਿਹਾ ਹੈ। prabh dori hath tumhare, prabh dori hath tumhare, prabh dori, prabh dori hath tumhare, prabh dori hath tumhare। ਉਹ ਇੱਥੋਂ ਕਰ ਸਕਦੇ ਨੇ ਆਪਣੇ ਸਕੇਲ ਤੋਂ। ਬਾਕੀ ਆਓ ਜੀ ਦੇਖੀਏ। prabh dori hath, prabh dori hath tumhare। ਚਾਰ ਵਾਰੀ ਰੁਕਣਾ ਹੈ ਇੱਥੇ। prabh dori hath, ਧਾ ਮੰਦਰ ਸਪਤਕ ਦਾ ਹੈ, ਦੇਖੋ ਜੀ। prabh dori hath tumhare, ਰੇ ਰੇ ਗਾ ਰੇ ਸਾ ਧਾ ਸਾ ਰੇ ਗਾ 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 ਗਾ। Prabh dori hath tumhare, ਗਾ ਗਾ ਪ ਮਾ ਮਾ ਗਾ ਗਾ ਪ ਮਾ ਮਾ ਗਾ ਰੇ ਸਾ ਰੇ ਮਾ ਗਾ ਰੇ ਰੇ ਰੇ। ਦੁਬਾਰਾ ਦੇਖੋ, ਰੇ ਰੇ ਗਾ ਰੇ ਸਾ ਧਾ ਸਾ ਰੇ ਗਾ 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 ਪ ਮਾ ਮਾ ਗਾ ਗਾ ਪ ਮਾ ਮਾ ਗਾ ਰੇ ਸਾ। ਗਾ ਰੇ ਸਾ ਹੀ ਫਾਸਟ ਹੈ। ਹਾ ਗਾ ਗਾ ਪ ਮਾ ਮਾ ਗਾ ਰੇ ਸਾ ਰੇ ਮਾ ਗਾ ਰੇ ਰੇ ਰੇ। ਅੱਗੇ ਦੇਖੋ ਜੀ। ਜੀ ਜੰਤੇ ਤੇਰੇ ਤਾਰੇ, ਜੀ ਜੰਤੇ ਤੇਰੇ ਤਾਰੇ, ਰੇ ਰੇ ਸਾ ਨੀ, ਰੇ ਰੇ ਸਾ ਨੀ ਪਾ ਧਾ ਸਾ ਨੀ ਧਾ ਪਾ ਗਾ ਰੇ ਸਾ ਰੇ ਗਾ। ਇੱਕ ਬੇਨਤੀ ਹੈ, ਜਦੋਂ ਵੀ ਮੈਂ ਸਰਗਮ ਬੋਲਦੀ ਹਾਂ ਜੀ, ਆਪ ਜੀ ਨੇ ਕਾਪੀ 'ਚ ਨੋਟ ਕਰ ਲੈਣੀ ਹੈ। ਰੇ ਰੇ ਸਾ ਨੀ ਪਾ ਧਾ ਸਾ ਨੀ ਧਾ ਪਾ ਗਾ ਰੇ ਸਾ ਰੇ ਗਾ। ਜੀ ਜੰਤੇ ਤੇਰੇ ਤਾਰੇ, prabh dori hath tumhare। ਉਹੀ ਹੈ ਬੈਕ, ਗਾ ਗਾ ਪ ਮਾ ਮਾ ਗਾ ਰੇ ਸਾ ਰੇ ਮਾ ਗਾ ਰੇ ਰੇ। ਆਓ ਜੀ ਅੰਤਰਾ ਵੇਖਦੇ ਹਾਂ। ਸੋਈ ਕਰਾਵੇ ਜੋ ਤੁਧ ਭਾਵੇ। ਹੁਣ ਦੇਖੋ ਇੱਥੇ ਸਿੰਪਲ ਵੀ ਆ ਜਾਂਦਾ ਹੈ। ਉਹ ਮੈਂ ਆਪ ਜੀ ਨੂੰ ਪਹਿਲਾਂ ਵੀ ਦੱਸਿਆ ਸੀ ਕਿ ਕੁਝ ਚੀਜ਼ਾਂ, ਕੁਝ ਬਰੀਕੀਆਂ, ਕੁਝ ਕਣ ਲਗਾਣੇ, ਕੁਝ ਮੁਰਕੀ ਲਗਾਣੀ, ਇਹ ਸਾਨੂੰ ਇੱਕ ਟੀਚਰ ਹੀ ਸਿਖਾ ਸਕਦਾ ਹੈ। ਇਹ ਦੇਖੋ, ਹੁਣ ਮੈਂ ਇਹਨੂੰ ਸਿੰਪਲ ਵੀ ਬੋਲ ਕੇ ਦਿਖਾਨੀ ਹੈ ਆਪ ਜੀ ਦੇ ਸਾਹਮਣੇ, ਤੇ ਥੋੜ੍ਹਾ ਜਿਹਾ ਇਸ ਨੂੰ ਘੁਮਾ ਦਿੱਤਾ ਜਾਵੇ ਸ਼ਬਦ ਨੂੰ ਤਾਂ ਉਹ ਕਿੰਨਾ ਸੋਹਣਾ ਲੱਗਦਾ ਹੈ ਸੁਣਨ ਵਿੱਚ। ਦੇਖੋ, ਸੋਈ ਕਰਾਵੇ ਕਰਾਵੇ ਜੋ ਤੁਧ ਭਾਵੇ ਭਾਵੇ। ਹੁਣ ਇਹ ਹੋ ਗਿਆ ਬਿਲਕੁਲ ਸਿੰਪਲ। ਹੁਣ ਤੁਸੀਂ ਦੱਸਿਓ ਕਿ ਕਿਹੜਾ ਵਧੀਆ ਲੱਗਦਾ ਹੈ। ਸੋਈ ਕਰਾਵੇ ਜੋ ਤੁਧ ਭਾਵੇ। ਕੀ ਕੀਤਾ ਮੈਂ? ਥੋੜਾ ਜਿਹਾ ਉਹਨੂੰ ਆਕਾਰ ਦੇ ਵਿੱਚ, ਥੋੜਾ ਜਿਹਾ ਗੁਲਾਈ ਦੇ ਵਿੱਚ ਉਸ ਅੱਖਰ ਨੂੰ ਘੁਮਾ ਦਿੱਤਾ। ਸੋਈ ਕਰਾਵੇ ਜੋ ਤੁਧ ਭਾਵੇ, ਪਾ ਧਾ ਪਾ ਧਾ। ਇਹਦੇ ਵਿੱਚ ਇਹ ਦੇਖੋ, ਇਹ ਰੇ ਹੈ, ਇਹ ਰੇ ਕੋਮਲ ਲੱਗੇਗਾ ਤੇ ਗਾ ਸ਼ੁੱਧ ਲੱਗੇਗਾ। ਰੇ ਕੋਮਲ, ਗਾ ਸ਼ੁੱਧ। ਦੇਖੋ, ਪਾ ਧਾ ਰੇ ਰੇ, ਰੇ ਕੋਮਲ ਵੀ ਲੱਗ ਰਿਹਾ ਹੈ ਇਹਦੇ ਵਿੱਚ, ਰੇ ਇਹਦੇ ਵਿੱਚ ਸ਼ੁੱਧ ਵੀ ਲੱਗੇਗਾ। ਦੇਖੋ, ਪਾ ਧਾ ਰੇ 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 ਗਾ ਰੇ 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 ਸਾ। ਧਿਆਨ ਨਾਲ ਵੇਖਿਓ, ਮੈਂ ਹੌਲੀ ਹੌਲੀ ਕਰਕੇ ਸਿਖਾ ਰਹੀ ਹਾਂ, ਕੋਈ ਜਲਦੀਬਾਜ਼ੀ ਨਹੀਂ ਹੈ। ਪਾ ਧਾ ਰੇ ਰੇ, ਦੋ ਵਾਰੀ ਰੇ, ਪਾ ਧਾ ਰੇ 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 ਗਾ ਰੇ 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 ਸਾ। ਇੰਨੀ ਦੇਰ ਇੱਥੇ ਖੜਨਾ ਹੈ, ਘੱਟੋ ਘੱਟ 6 ਵਾਰੀ ਖੜਨਾ ਹੈ। 5 ਵਾਰੀ ਖੜ ਕੇ ਫਿਰ ਰੇ ਸਾ ਇਕੱਠੇ ਹੈ। ਦੇਖੋ, ਪਾ ਧਾ ਰੇ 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 ਗਾ ਰੇ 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 ਸਾ, ਸਾ ਸਾ ਨੀ ਧਾ ਪਾ, ਧਾ ਪਾ ਇਕੱਠੇ ਹੈ ਔਰ ਫਾਸਟ ਹੈ ਥੋੜਾ ਜਿਹਾ। ਸਾ ਸਾ ਨੀ ਧਾ ਪਾ ਧਾ ਸਾ ਨੀ ਧਾ, ਮੋਹਿ ਸਿਆਣਪ ਕਛੂ ਨਾ ਆਵੇ। ਫਿਰ ਉਹੀ ਹੈ, ਬੈਕ ਆਣਾ ਹੈ ਆਪਾਂ ਸ਼ਬਦ ਜੋੜ ਤੋਂ। ਜੀ ਜੰਤੇ ਤੇਰੇ ਤਾਰੇ, prabh dori hath tumhare. ਬਾਕੀ ਕੋਈ ਵੀ ਚੀਜ਼ ਆਪ ਜੀ ਨੂੰ ਨਹੀਂ ਸਮਝ ਆਉਂਦੀ ਹੈ ਤਾਂ ਆਪ ਕਮੈਂਟਾਂ ਰਾਹੀਂ ਪੁੱਛ ਸਕਦੇ ਹੋ ਜੀ, ਅਸੀਂ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹਾਂ। ਆਓ ਜੀ, ਆਪਾਂ ਵੀਰਾਂ ਦੇ ਸਕੇਲ ਤੋਂ ਕਰਕੇ ਦੇਖਦੇ ਹਾਂ। Prabh dori hath tumhare, prabh dori, prabh dori hath tumare, prabh dori hath tumhare। ਜੀ ਜੰਤੇ ਤੇ ਜੀ ਜੰਤੇ ਤੇਰੇ ਧਾਰ, ਜੀ ਜੰਤੇ ਤੇਰੇ ਧਾਰੇ, prabh dori hath tumhare। ਆਓ ਜੀ ਅੰਤਰਾ ਵੇਖਦੇ ਹਾਂ। ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨਾ ਆਵੈ, ਜੀ ਜੰਤੇ ਤੇਰੇ ਧਾਰ ਤੇ, prabh dori hath tumhare, prabh dori hath tumhare, prabh dori hath tumhare। ਹਾਂਜੀ, ਇੱਦਾਂ ਆਪ ਜੀ ਨੇ ਸਾਰਾ ਸ਼ਬਦ ਕਰ ਲੈਣਾ ਹੈ ਜੀ। ਬਹੁਤ ਹੀ ਮਿੱਠਾ ਤੇ ਬਹੁਤ ਹੀ ਪਿਆਰੀ ਰੀਤ ਹੈ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਪਸੰਦ ਆਈ ਹੋਵੇ ਤਾਂ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਦੋਸਤਾਂ ਮਿੱਤਰਾਂ ਵਿੱਚ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਓ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਬਾਕੀ ਸਿਹਤ ਢਿੱਲੀ ਹੋਣ ਕਰਕੇ ਕੱਲ੍ਹ ਆਪ ਜੀ ਨੂੰ ਵੀਡੀਓ ਨਹੀਂ ਮਿਲੀ, ਮਾਫੀ ਚਾਹੁੰਦੇ ਹਾਂ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਆਪ ਜੀ ਨੂੰ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।